ਅ, ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਪਿੰਡ ਕਠਾਨਾ, ਬਹੂਰੀਆਂ ਸੈਣੀਆਂ ਤੇ ਬਹੂਰੀਆ ਗੁੱਜਰਾਂ ਨੂੰ ਜਿਹੜੀ ਲਿੰਕ ਸੜਕ ਜੋੜਦੀ ਹੈ, ਉਸ ਦਾ ਜੋ ਰਿਪੇਅਰ ਵਾਸਤੇ ਉਦਘਾਟਨ ਕਰਨ ਵਾਸਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਆਮਦ ਦੇ ਵਿਸ਼ੇ ਤੇ ਅੱਜ ਇਕੱਠੇ ਹੋਏ ਨੇ। ਦੇਖੋ ਲਾਈਵ। ਇਹ ਨੇ ਪਤਵੰਤੇ ਸੱਜਣ ਪਿੰਡ ਬਹੂਰੀਆਂ ਸੈਣੀਆਂ, ਪਿੰਡ ਗੁੱਜਰਾਂ ਦੇ ਸਰਪੰਚ ਸਾਹਿਬ ਪਿੰਡ ਬਹੂਰੀਆਂ ਸੈਣੀਆਂ ਤੋਂ ਤੇ ਉਹਨਾਂ ਦੇ ਨਾਲ ਪਿੰਡ ਤੋਂ ਆਏ ਹੋਏ ਸੱਜਣ।
ਸਾਡੇ ਇਲਾਕੇ ਦੇ ਪਤਵੰਤੇ ਸੱਜਣ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਾਦੀਆਂ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਜੀ ਸੇਖਵਾਂ ਇੱਥੇ ਪਹੁੰਚ ਰਹੇ ਆ। ਸੜਕ ਦਾ ਨੀਂਹ ਪੱਥਰ ਰੱਖਣਾ ਆ, ਜਿਹੜੀ ਕਠਾਣਾ ਤੋਂ ਪਿੰਡ ਭੂਰੀਆਂ ਨੂੰ ਜਾਂਦੀ ਆ, ਇਹਦਾ ਨੀਂਹ ਪੱਥਰ ਰੱਖਣਾ ਵਾ ਤੇ ਇਹ ਸੜਕ ਜਿਹੜੀ ਆ ਦੁਬਾਰਾ ਪੱਕੀ ਬਣਨੀ। ਤੇ ਮੈਂ ਗੱਲ ਕਰਨ ਲੱਗਾ ਵਾਂ, ਵੈਸੇ ਜਿਹੜੇ ਸਾਡੇ ਲੀਡਰ ਹੁੰਦੇ ਆ ਨਾ, ਇਹਨਾਂ ਦੀ ਨਜ਼ਰ ਬੜੀ ਤੇਜ਼ ਹੁੰਦੀ ਆ। ਇੱਕ ਵਾਰ ਨਾ ਮੈਂ ਉਦੋਂ ਸੇਖਵਾਂ ਸਾਹਿਬ ਮਤਲਬ ਬਟਾਲੇ ਰਹਿੰਦੇ ਹੁੰਦੇ ਸੀ। ਬਟਾਲੇ ਉਹ ਗਿਆ ਨਾ, ਮੈਨੂੰ ਥੋੜਾ ਜਿਹਾ ਨਾ ਮਤਲਬ ਲੁਕਾ ਕੇ ਮੈਂ ਸੇਖਵਾਂ ਨੂੰ ਮਿਲਣਾ ਚਾਹੁੰਦਾ ਸੀ ਆਪਣੇ ਆਪ। ਮੈਂ ਸੇਖਵਾਂ ਸਾਹਿਬ ਦੇ ਲਾਗੇ ਬੈਠਾ ਤਾਂ ਸੇਖਵਾਂ ਸਾਹਿਬ ਨੂੰ ਨਾਲ ਗੱਲ ਕਰ ਲਈ। ਗੱਲ ਕਰਕੇ ਸੇਖਵਾਂ ਨੂੰ ਪਤਾ ਕੀ ਕਹਿੰਦਾ? ਕਹਿੰਦਾ ਬਲਕਾਰ ਸਿੰਘ, ਆਹ ਬੰਦਾ ਮਿਲ ਕੇ ਗਿਆ ਤੁਹਾਡੇ ਪਿੰਡ ਦਾ ਨਹੀਂ? ਮੈਂ ਜੀ ਸਾਡੇ ਪਿੰਡ ਦਾ ਹੀ ਹਾਂ। ਇਸ ਤਰ੍ਹਾਂ ਹੀ ਨਾ ਇੱਕ ਵਾਰ ਮੈਂ ਬਾਬਾ ਸਾਹਿਬ ਕੋਲ ਗਿਆ ਕਰਦੀਆਂ ਤੇ ਉੱਥੇ ਨਾ ਭੁੰਦਾ ਬੈਠਾ ਸੀ ਆਪਣਾ ਨਾਨਕੋਟ ਦਾ, ਤੇ ਨਾਲ ਭੱਡੂ ਵੀ ਬੈਠਾ ਸੀ। ਤੇ ਇੱਕ ਭੁੰਦਾ ਕਹਿਣ ਲੱਗਾ, ਬਾਬਾ ਸਾਹਿਬ ਕੱਟੜ ਅਕਾਲੀ ਬੰਦਾ ਆ ਗਿਆ, ਕੱਟੜ ਅਕਾਲੀ। ਤੇ ਭੁੰਦਾ ਜੀ ਉਹ ਕਹਿਣ ਲੱਗਾ, ਭੱਡੂ ਜੀ ਬਿਲਕੁਲ ਦੇਖੋ ਬਾਬਾ ਸਾਹਿਬ ਨੇ ਨੀਲੀ ਪੱਗ ਬੰਨੀ, ਕੱਟੜ ਅਕਾਲੀ। ਬਾਹਰ ਲੱਗ ਗਿਆ ਕੰਮ ਖਰਾਬ ਹੋ ਗਿਆ, ਹੁਣ ਮੇਰਾ ਕੰਮ ਹੋ ਗਿਆ। ਮੈਂ ਨਾ ਮੈਂ ਬਾਬਾ ਸਾਹਿਬ ਜੀ ਇੱਕ ਬੇਨਤੀ ਆ। ਕਹਿੰਦਾ ਦੱਸੋ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਵੀ ਮੈਂ ਹੈ ਅਕਾਲੀ ਹਾਂ ਕੱਟੜ, ਪਰ ਬਾਜਵਾ ਸਾਹਿਬ ਜਿਹੜਾ ਸਾਡਾ ਦਿਲ ਵਾ ਨਾ, ਉਹ ਤੁਹਾਡੇ ਨਾਲ ਮਿਲਿਆ। ਕਹਿੰਦਾ ਸ਼ਾਬਾਸ਼, ਬਾਬਾ ਸਾਹਿਬ ਦਿਲ ਵਾਲੇ ਬੰਦੇ ਚਾਹੀਦੇ ਆ ਜਿਹੜੇ ਪੱਗਾਂ ਦਾ ਰੰਗ ਨਹੀਂ।
ਹੈਂ, ਬਾਜਵਾ ਸਾਹਿਬ ਨੇ ਮੇਰਾ ਕੰਮ ਕੀਤਾ, ਉਹ ਉਹਨਾਂ ਦੇ ਸਾਹਮਣੇ ਕੀਤਾ ਤੇ ਮੈਨੂੰ ਆ ਕੇ ਬਾਅਦ ਚ ਕਹਿੰਦਾ, ਭਿੰਦਾ ਯਾਰ ਕਿਤੇ ਯਾਰ ਤੂੰ ਗੁੱਸਾ ਨਾ ਕਰੀ। ਮੈਂ ਕਿਹਾ ਨਹੀਂ ਨਹੀਂ ਯਾਰ, ਕਾਹਦਾ ਗੁੱਸਾ ਕਰ। ਮੈਂ ਇਸ ਕਰਕੇ ਗੱਲ ਕਹਿੰਦਾ ਕਰਨੀ ਆ ਵੀ ਇਹਨਾਂ ਜਿਹੜੇ ਲੀਡਰਾਂ ਦੀ ਨਾ ਜਿਹੜੀ ਦੂਰ ਨਜ਼ਰ ਹੁੰਦੀ ਆ ਨਾ, ਦੂਰ ਤੱਕ ਦੇਖਦੇ ਆ ਸਾਰੇ ਦੇ ਬੰਦੇ, ਇਹ ਬੰਦਾ ਯਾਰ ਕਿਹੜਾ ਨਹੀਂ ਕੱਢੀ ਆਇਆ ਤੇ ਹੁਣ ਆਇਆ। ਸਾਡੇ ਪਿੰਡੋਂ ਕੱਢਿਆ ਤੇ ਸਾਡੇ ਸਾਰੇ ਪਿੰਡ ਦੀ ਸਾਡੀ ਜ਼ਮੀਨ ਦੀ ਸੀਨ ਜਿਹੜੀ ਆ ਸਾਡੀ ਨਿਕਲ ਤੇ ਸਾਡੇ ਇੱਧਰ ਫਸਲ ਹੋਣ ਲੱਗ ਪਈ। ਉਹ ਜਾਗਰ ਸਿੰਘ ਸੇਖਵਾਂ ਦੀ ਦੇਣ ਅਸੀਂ ਹਜੇ ਤੱਕ ਨਹੀਂ ਦੇ ਸਕੇ, ਕਿਉਂਕਿ ਸਾਡੇ ਫਸਲਾਂ ਹੋਣ ਲੱਗ ਪਈਆਂ, ਕਿਉਂਕਿ ਸਾਡੇ ਸੰਭ ਵਿੱਚ ਝੋਨਾ ਵੀ ਨਹੀਂ ਸੀ ਹੁੰਦਾ, ਬਰਸਨ ਵੀ ਨਹੀਂ ਸੀ ਹੁੰਦਾ, ਡੀਲਾ ਲਾਉਣਾ ਤੇ ਗੁੱਜਰਾਂ ਨੂੰ ਦੇਣਾ ਤੇ ਗੁੱਜਰਾਂ ਨੂੰ ਡੀਲਾ ਤੋੜ ਕੇ ਸਾਨੂੰ ਸਾਨੂੰ ਕੀ ਹਾਲ ਹੋਵੇ, ਐਡਾ ਬੁਰਾ ਹਾਲ ਹੁੰਦਾ ਸੀ।
ਸੋ ਸੇਖਵਾਂ ਸਾਹਿਬ ਜੀ ਜੋ ਕਾਦੀਆਂ ਦੇ ਹਲਕਾ ਇੰਚਾਰਜ ਨੇ ਤੇ ਪਹੁੰਚ ਰਹੇ ਨੇ ਤੇ ਉਹਨਾਂ ਦੀ ਸਵਾਗਤ ਵਾਸਤੇ ਜਿਹੜੇ ਪਿੰਡ ਦੀ ਜਨਤਾ, ਇਲਾਕੇ ਦੀ ਜਨਤਾ ਜਿਹੜੀ ਆ ਉਹ ਖੜ੍ਹ ਗਈ ਆ। ਤੇ ਪਹੁੰਚ ਰਹੇ ਨੇ ਸਰਦਾਰ ਸੇਖਵਾਂ ਜੀ ਤੇ ਉਹਨਾਂ ਦੇ ਨਾਲ ਨੇ ਉਹਨਾਂ ਦਾ ਪੂਰਾ ਸਟਾਫ। ਦੇਖੋ ਲਾਈਵ।
ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਿੰਦਾਬਾਦ,
ਸਰਦਾਰ ਜਗਰੂਪ ਸਿੰਘ ਸੇਖਵਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਮਾੜਾ ਜਿਹਾ ਰੱਖਿਓ।
ਭਗਵੰਤ ਮਾਨ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਜੀ, ਆਓ ਚੌਹਾਨ ਜੀ, ਮੇਰੇ ਪਿੰਡੋਂ ਆਏ ਜੀ, ਸਾਡਾ ਸਾਂਝੇ ਪਿੰਡ ਦਾ।
ਪਾ ਪਾ ਕੇ ਸਾਈਡ ਤੋਂ ਹੋਈ ਜਾਓ।
ਸਾਈਡ ਤੋਂ ਹੋ ਜਾਓ। ਚਲੋ। ਹੋਰ ਭਗਤ ਜੀ ਮਹਾਰਾਜ। ਆਓ ਨੇਤਾ ਜੀ।
ਤੇ ਉਦਘਾਟਨ ਕਰਨ ਜਾ ਰਹੇ ਨੇ।
ਪਿੱਛੇ ਪਿੱਛੇ ਹੋ ਜਾ ਬਾਪੂ, ਥੋੜਾ ਮਗਰ ਨੂੰ ਹੋ ਜਾਓ।
ਦੇਖੋ ਲਾਈਵ।
ਕੈਮਰਾ ਆ ਰਿਹਾ ਤੇ ਮੈਂ ਮੈਂ ਵੀ ਤੁਹਾਡੇ ਨਾਲ ਮੈਂ ਪੱਤਰਕਾਰ ਹੀ ਹਾਂ।
ਆਮ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Sardar Mohan Singh ji chairman, chairman market committee Kahnuwan ਅਤੇ ਸਾਹਿਬ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ ਆ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਰਦਾਰ ਜਗਰੂਪ ਸਿੰਘ ਸੇਖਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹਦੀ ਕਰਾਈ ਹੋਈ ਹੈ ਸੜਕ ਦੀ। ਜਿਹੜੀਆਂ ਪੁਲੀਆਂ ਬਣੀਆਂ, ਪੁਲੀਆਂ ਪਹਿਲਾਂ ਵੀ ਸਾਡੇ ਸਵਰਗਵਾਸੀ ਸੇਵਾ ਸਿੰਘ ਸੇਖਵਾਂ ਭਾਈ ਹੁਣਾਂ ਦੇ ਫਾਦਰ ਸਾਹਿਬ, ਇਹਨਾਂ ਨੇ ਪਹਿਲਾਂ ਵੀ ਬੱਤੀ ਪੁਲੀਆਂ ਬਣਾਈਆਂ ਸੀ ਸਾਡੇ ਬੇਟ ਵਿੱਚ। ਜਿਹੜੀਆਂ ਹੁਣ ਪੁਲੀਆਂ ਬਣੀਆਂ, ਮੈਂ ਤੇ ਜੋ ਵੇਖਿਆ ਆ, ਜਿਹੜੀ ਇੱਧਰ ਭੈਣੀਆਂ ਨੂੰ ਬਣਿਆ ਪੁਲ ਬਣਿਆ, ਉਹ ਵੇਖ ਕੇ ਪੁਲ ਦੀ ਇਹਦੀਆਂ ਪੰਜ ਤਿੰਨ ਤਿੰਨ ਮਸ਼ੀਨਾਂ ਜੋੜ ਕੇ ਲੰਘਾ ਦੇ ਬੜੀਆਂ। ਉਹਨਾਂ ਨੂੰ ਅਜੇ ਤੱਕ ਜਿਹੜੀ ਆ ਰੋਡ ਦੋ ਸੌ ਮੀਟਰ ਹੀ ਉਹ ਹੈਗਾ, ਉਹ ਸੜਕ ਹੀ ਨਹੀਂ ਬਣੀ ਅਜੇ ਤੱਕ। ਗੁਰਦੁਆਰੇ ਤੇ ਮੜੀਆਂ ਨੂੰ ਪਹਿਲ ਦਿੱਤੀ ਹੋਈ ਆ ਸਰਕਾਰ ਪਹਿਲੀ ਨੇ ਤੇ ਹੁਣ ਵਾਲੀ ਨੇ, ਪਰ ਅਜੇ ਤੱਕ ਬਣੀ ਨਹੀਂ। ਦੂਜੀ ਬੇਨਤੀ ਆ ਵੀ ਇਹਨਾਂ ਦੇ ਪਿੰਡ ਦੇ ਦੁਆਲੇ ਵੀ ਜਿਹੜੀ ਉਹ ਪ੍ਰੀ ਮਿਕਸ ਪਈ ਹੋਈ ਆ ਭੂਰੀਆਂ ਗੁੱਜਰਾਂ ਦੇ, ਮੇਰੀ ਬੇਨਤੀ ਆ ਵੀ।
ਬਹੁਤ ਹੀ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਹਲਕਾ ਇੰਚਾਰਜ ਕਾਦੀਆਂ, ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ, ਉਹਨਾਂ ਦੇ ਨਾਲ ਕਾਦੀਆਂ ਦੇ ਚੇਅਰਮੈਨ ਮੋਹਨ ਸਿੰਘ ਜੀ, ਸਰਪੰਚ ਭਗਵੰਤ ਸਿੰਘ ਜੀ, ਰੰਧਾਵਾ ਸਿੰਘ ਜੀ, ਸੈਣੀ ਸਾਹਿਬ ਜੀ, ਹੋਰ ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਥਾਣਾ ਕਾਹਨੂੰਵਾਨ ਦੇ ਐਸਐਚਓ ਸਾਹਿਬਾਨ, ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਣੀ ਸਾਹਿਬ ਨੇ ਬੜੀਆਂ ਗੱਲਾਂ ਦੱਸੀਆਂ, ਅਸੀਂ ਛੋਟੀਆਂ ਛੋਟੀਆਂ ਗੱਲਾਂ ਕਰਨੀਆਂ ਨਹੀਂ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਗਾ। ਤੁਸੀਂ ਬੜੇ ਪੜ੍ਹੇ ਲਿਖੇ ਲੋਕ ਹੀ ਹੋ, ਸੂਝਵਾਨ ਲੋਕ ਹੀ ਹੋ। ਹਲਕੇ ਦੇ ਵਿੱਚ ਕੀ ਹੋਇਆ, ਕਿੰਨੇ ਕੀ ਕਰਾਇਆ, ਤੁਸੀਂ ਸਭ ਕੁਝ ਚੰਗੀ ਤਰ੍ਹਾਂ ਜਾਣਦੇ ਹੋ। ਇਹ ਸੇਖਵਾਂ ਪਰਿਵਾਰ ਹੀ ਆ ਜਿਹਨੇ ਸਭ ਤੋਂ ਤੁਸੀਂ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਹੋ, ਆ ਭਗਵੰਤਾ ਸਰਪੰਚ ਸਾਹਿਬ ਵੀ ਲਾਗੇ ਬੈਠਾ ਵਾ। ਸਭ ਜਦੋਂ ਛੋਟੇ ਛੋਟੇ ਹੁੰਦੇ ਸੀ, ਜਦੋਂ ਉਹ ਲੱਕੜਾਂ ਵਾਲਾ ਪੁਲ ਹੁੰਦਾ ਸੀ, ਜਿਹਦੇ ਕਿ ਗੰਨੇ ਦੀ ਟਰਾਲੀ ਖੜੀ ਦੀ, ਜਦੋਂ ਸੱਠ ਕੁਇੰਟਲ ਦਾ ਧੜਾ ਹੁੰਦਾ ਸੀ, ਰਾਤ ਨੂੰ ਪੁਲਿਸ ਵਾਲਿਆਂ ਨੂੰ ਰੁਪਈਏ ਪੰਜਾਹ ਪੰਜਾਹ ਦੇ ਕੇ ਲਿਆਉਣੀਆਂ ਪੈਂਦੀਆਂ ਸੀ ਟਰਾਲੀਆਂ। ਇਹ ਹਾਲ ਸਾਡਾ ਹੁੰਦਾ ਸੀ। ਪਰ ਸੇਵਾ ਸਿੰਘ ਜੀ ਸੇਖਵਾਂ ਨੇ ਖੰਨਾ ਸਾਹਿਬ ਨੂੰ ਲੈ ਕੇ ਸਭ ਤੋਂ ਪਹਿਲਾਂ ਨੌਸ਼ਹਿਰੇ ਦਾ ਪੁਲ ਬਣਾਇਆ, ਦੂਜੇ ਨੰਬਰ ਤੇ ਤਨੋਹ ਪੱਤਨ ਦਾ ਪੁਲ ਬਣਾਇਆ। ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਵਾਂ, ਮੇਰੇ ਸੈਣੀ ਭਾਈਚਾਰਾ ਇੱਥੇ ਬੜਾ ਬੈਠਾ ਵਾ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੀ ਜੇਕਰ ਸਰਕਾਰੀ ਹਸਪੀਟਲ ਨੂੰ ਵੀ ਚਾਲੂ ਕਰਵਾਇਆ, ਉਹ ਸੇਖਵਾਂ ਸਾਹਿਬ ਨੇ ਕਰਵਾਇਆ ਸੀ। ਉੱਥੇ ਵੀ ਬੜੇ ਬੜੇ ਡਾਕਟਰ ਆ ਹੁਣ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤੀਸਰਾ, ਚੌਥਾ, ਪੰਜਵਾਂ, ਕਿਹੜਾ ਕਿਹੜਾ ਵੱਡਾ ਤੁਹਾਨੂੰ ਕੰਮ ਗਿਣਵਾਵਾਂ। ਤੁਸੀਂ ਅਬਾਰੀਆਂ ਦੀ ਲੋਕ ਗੱਲ ਕਰਦੇ ਆ, ਕਾਂਗਰਸ ਦੀ ਲੋਕ ਗੱਲ ਕਰਦੇ ਆ, ਉਹ ਕਾਦੀਆਂ ਦੇ ਵਿੱਚ ਇੱਕ ਦੂਜੇ ਨਾਲ ਲੀਡਰ ਵੱਜੀ ਜਾਂਦੇ ਆ, ਤ੍ਰਿਪਤ ਬਾਜਵਾ ਕਾਦੀਆਂ ਵਿੱਚ ਵੱਜੀ ਜਾਂਦਾ, ਇੱਕ ਝੰਡਾ ਭਾਜਪਾ ਦਾ ਉੱਪਰ, ਥੱਲੇ ਕਾਂਗਰਸ ਦਾ ਉੱਪਰ। ਇੰਨੇ ਤਗੜੇ ਤਗੜੇ ਲੀਡਰ ਬੈਠੇ ਹੋਣ, ਉਹਨਾਂ ਨੂੰ ਸਾਰੀ ਉਮਰ ਗੰਦਾ ਨਾਲਾ ਨਹੀਂ ਸਹੀ ਹੋਇਆ। ਉਹ ਸੇਖਵਾਂ ਪਰਿਵਾਰ ਸੀ।
ਸਾਰੀ ਸੰਗਤ ਪਹੁੰਚੀ। ਸਾਡੇ ਕਾਦੀਆਂ ਹਲਕੇ ਦੇ ਕਾਦੀਆਂ ਹਲਕੇ ਦੇ ਇੰਚਾਰਜ ਜਗਰੂਪ ਸਿੰਘ ਜੀ ਸੇਖਵਾਂ, ਸਾਰੀ ਸੰਗਤ ਉਹਨਾਂ ਦਾ ਧੰਨਵਾਦ ਕਰਦੀ ਹੈ ਇੱਥੇ ਆਉਣ ਤੇ। ਬਾਕੀ ਮੈਂ ਤੇ ਅੱਗੇ ਕਹਿੰਦਾ ਵਾਂ ਵੀ ਲੀਡਰ ਚੰਗੇ ਹੋਣ ਤੇ ਸੰਗਤ ਆਪੇ ਹੀ ਮਗਰ ਲੱਗ ਜਾਂਦੀ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਕੰਮਾਂ ਦੇ ਆਧਾਰ ਤੇ ਸੰਗਤ ਆਪੇ ਵੋਟਾਂ ਪਾਉਂਦੀ ਆ। ਬਾਕੀ ਜਗਰੂਪ ਸਿੰਘ ਸੇਖਵਾਂ ਜੀ ਇੱਥੇ ਆਏ ਆ, ਸੜਕਾਂ ਦਾ ਉਦਘਾਟਨ ਕੀਤਾ। ਪਹਿਲੀ ਸੜਕ ਜਿਹੜੀ ਸਾਡੀ ਸਿੰਬਲੇ ਨੂੰ ਕੰਨੂ ਘਾਵੇ ਤੋਂ ਸਾਡੇ ਸੌਰੀਆਂ ਬੇਟ ਨੂੰ ਅਠਾਰਾਂ ਫੁੱਟੀ ਹੋਈ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਇਹ ਲਿੰਕ ਸੜਕਾਂ ਜਿਹੜੀਆਂ ਜੋੜੀਆਂ ਵਾ, ਇਹਨਾਂ ਵਾਸਤੇ ਬਹੁਤ ਬਹੁਤ ਧੰਨਵਾਦ। ਜਿਹਨਾਂ ਦਾ ਸਾਨੂੰ ਪਤਾ ਹੀ ਨਹੀਂ, ਉਹ ਚੀਜ਼ਾਂ ਸਾਨੂੰ ਮਿਲੀਆਂ ਵਾ। ਇਹਨਾਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਥੇਦਾਰ ਜੀ। ਸੰਗਤ ਵਿੱਚ ਵਿਚਰੋ, ਵੋਟਾਂ ਆਪੇ ਤੁਹਾਨੂੰ ਪੈ ਜਾਣੀਆਂ, ਚੰਗੇ ਕੰਮ ਕਰੋਗੇ ਤੇ ਸੰਗਤ ਆਪੇ ਨਾਲ ਜੁੜ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਆਪਣੇ ਵਿਚਾਰ ਰੱਖਣ। ਬੋਲੇ ਸੋ ਨਿਹਾਲ। ਸਰਦਾਰ ਜਗਰੂਪ ਸਿੰਘ ਸੇਖਵਾਂ।
ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬਾਨ, ਬਲਾਕਾਂ ਦੇ ਪ੍ਰਧਾਨ, ਪੰਚ, ਸਰਪੰਚ, ਇਲਾਕੇ ਦੀ ਇਕੱਠੀ ਹੋਈ ਸੰਗਤ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਇਹਨਾਂ ਨਗਰਾਂ ਦੇ ਲਈ, ਖਾਸ ਕਰਕੇ ਬਹੂਰੀਆਂ ਸੈਣੀਆਂ ਵਾਲਿਆਂ ਲਈ, ਕਠਾਣੇ ਵਾਲਿਆਂ ਲਈ ਖੁਸ਼ੀ ਦੀ ਗੱਲ ਆ ਕਿ ਜਿਹੜੀ ਤੁਹਾਡੀ ਇੱਕ ਡੇਢ ਕਿਲੋਮੀਟਰ ਸੜਕ ਰਿਪੇਅਰ ਹੋਣ ਵਾਲੀ ਸੀ, ਅੱਜ ਉਹਦਾ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਔਰ ਜਿਹੜੀ ਪਹਿਲਾ ਵੱਡਾ ਕੰਮ ਤੁਹਾਡਾ ਹੋਇਆ ਵਾ ਕਿ ਜਿਹੜੀ ਕਾਹਨੂੰਵਾਨ ਤੋਂ ਘੱਲੂਘਾਰਾ ਸਾਹਿਬ ਵਾਲੀ ਰੋਡ ਆ, ਤੁਹਾਡੇ ਪਿੰਡ ਭੂਰੀਆਂ ਨੂੰ ਆਉਂਦੀ ਆ, ਉਹ ਅਠਾਰਾਂ ਫੁੱਟ ਹੋਈ ਆ, ਉਹਦਾ ਕੰਮ ਬੜੀ ਚੰਗੀ ਪੱਧਰ ਤੇ ਚੱਲ ਰਿਹਾ। ਕਿਉਂਕਿ ਮੈਂ ਮੇਰੀ ਕੋਸ਼ਿਸ਼ ਆ ਕਿ ਜਿੰਨੀ ਜਿਹੜੀਆਂ ਗੁਰੂ ਘਰਾਂ ਨੂੰ ਸੜਕਾਂ ਜਾਂਦੀਆਂ, ਉਹ ਘੱਟੋ ਘੱਟ ਅਠਾਰਾਂ ਫੁੱਟ ਜ਼ਰੂਰ ਹੋਣੀਆਂ ਚਾਹੀਦੀਆਂ। ਔਰ ਤੁਹਾਨੂੰ ਯਾਦ ਹੋਣਾ ਕਿ ਮੇਰੇ ਸਵਰਗੀ ਪਿਤਾ ਜੀ ਨੇ ਜਦੋਂ ਦੋ ਹਜ਼ਾਰ ਨੌ ਵਾਲੀ ਜਿਮਨੀ ਚੋਣ ਸੀ, ਉਦੋਂ ਇੱਥੇ ਯਾਦਗਾਰ ਬਣਵਾਈ ਸੀ, ਸ਼ਹੀਦਾਂ ਦੀ ਯਾਦਗਾਰ ਬਣਵਾਈ ਸੀ, ਔਰ ਤਕਰੀਬਨ ਪੰਦਰਾਂ ਸੋਲਾਂ ਕਰੋੜ ਰੁਪਇਆ ਉੱਥੇ ਖਰਚਾ ਆਇਆ ਸੀ। ਔਰ ਕੱਲੀ ਯਾਦਗਾਰ ਨਹੀਂ ਸੀ ਬਣਾਈ, ਉਹ ਜਿਹੜੀ ਸੜਕ ਸੀ, ਜਿਹੜੀ ਛੋਟੀ ਜਿਹੀ ਪੱਟੀ ਵਾਂਗੂ ਸੜਕ ਸੀ, ਉਦੋਂ ਨਬਾਰਡ ਦੇ ਵਿੱਚੋਂ ਪੈਸੇ ਲਿਆ ਕੇ ਤੇ ਮੁਕੇਰੀਆਂ ਰੋਡ ਤੋਂ ਲੈ ਕੇ ਤੇ ਜਿਹੜੀ ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਰੋਡ ਆ, ਇਹ ਸਾਰੀ ਰੋਡ ਬਾਈ ਫੁੱਟ ਕਰਵਾਈ ਸੀ। ਸੋ ਉਸ ਤੋਂ ਬਾਅਦ ਫਿਰ ਇਹ ਜਗ੍ਹਾ ਦੀ ਬਹੁਤ ਡਿਵੈਲਪਮੈਂਟ ਹੋਈ, ਬੜੀ ਗੁਰੂ ਮਹਾਰਾਜ ਦੀ ਸ਼ਹੀਦ ਸਿੰਘਾਂ ਦੀ ਕਿਰਪਾ ਹੋਈ ਆ, ਔਰ ਹੁਣ ਤੇ ਬਹੁਤ ਡਿਵੈਲਪ ਹੋ ਗਈ ਹੈ ਜਗ੍ਹਾ। ਔਰ ਸੰਗਤਾਂ ਦੀ ਵੀ ਜਦੋਂ ਸੜਕਾਂ ਚੰਗੀਆਂ ਬਣ ਗਈਆਂ ਨੇ ਤੇ ਸੰਗਤਾਂ ਦੀ ਆਮਦ ਵੀ ਵੱਧ ਗਈ ਸੋ ਹੋ ਗਏ ਆ। ਔਰ ਅਗਲੇ ਪ੍ਰੋਗਰਾਮ 'ਚ ਉਹਨੂੰ ਵੀ ਅਸੀਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ। ਇਸੇ ਤਰ੍ਹਾਂ ਜਿਹੜੀ ਸਿੱਧਵਾਂ ਤੋਂ ਰੋਡ ਵਾਇਆ ਕੋਟਲੀ ਸੈਣੀਆਂ ਆਉਂਦੀ ਆ, ਉਹਦੀ ਵੀ ਰਿਪੇਅਰ ਪਾਸ ਹੋ ਗਈ ਆ। ਉਹ ਵੀ ਕਿਉਂਕਿ ਬਾਰਿਸ਼ਾਂ 'ਚ ਕਿਉਂਕਿ ਚੋਅ ਆਉਂਦੇ ਨੇ ਰਾਹ 'ਚ, ਉਹ ਸੜਕ ਰੁੜ ਜਾਂਦੀ ਆ, ਉੱਥੇ ਅਸੀਂ ਕੰਕਰੀਟ ਦੀ ਸੜਕ ਬਣਾ ਰਹੇ ਹਾਂ। ਜਿੱਥੇ ਜਿੱਥੇ ਚੋਅ ਆ, ਉੱਥੇ ਉੱਥੇ ਓਨਾ ਟੋਟਾ ਕੰਕਰੀਟ ਦਾ ਉੱਚਾ ਕਰਕੇ ਬਣਾ ਦਾਂਗੇ, ਤਾਂ ਕਿ ਗਾਂਹ ਜਿਹੜੀ ਆ ਬਾਰਿਸ਼ਾਂ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਹੋਰ ਵੀ ਸਾਡੀ ਕੋਸ਼ਿਸ਼ ਆ, ਫਿਰ ਜਿਹੜੀ ਕਾਹਨੂੰਵਾਨ ਤੋਂ ਚੱਕ ਸ਼ਰੀਫ ਰੋਡ ਆ, ਉਹ ਵੀ ਬਾਈ ਫੁੱਟ ਕਰ ਦਿੱਤੀ ਗਈ ਹੈ। ਸੋ ਸਾਡਾ ਤੇ ਹਮੇਸ਼ਾ ਤੋਂ ਹੀ ਇਹ ਜ਼ੋਰ ਰਿਹਾ ਕਿ ਵੱਧ ਤੋਂ ਵੱਧ ਇਲਾਕੇ ਦੀ ਜਿਹੜੀ ਆ ਡਿਵੈਲਪਮੈਂਟ ਕੀਤੀ ਜਾਵੇ। ਔਰ ਜਿਹੜੇ ਖਾਸ ਕਰਕੇ ਸੈਣੀ ਬਰਾਦਰੀ ਦੇ ਪਿੰਡ ਨੇ, ਵੇਖੋ ਲਾਧੂਪੁਰ ਚ ਡਿਗਰੀ ਕਾਲਜ ਸੇਖਵਾਂ ਸਾਹਿਬ ਨੇ ਦਿੱਤਾ, ਔਰ ਜਿਹੜੀ ਸ਼੍ਰੀ ਹਰਗੋਬਿੰਦਪੁਰ ਗੁਰਦਾਸਪੁਰ ਰੋਡ ਤੋਂ ਵਾਇਆ ਨੈਣੇਕੋਟ ਲਾਧੂਪੁਰ ਕਾਲਜ ਤੱਕ ਰੋਡ ਵੀ ਅਠਾਰਾਂ ਫੁੱਟ ਕਰ ਦਿੱਤੀ, ਕਿਉਂਕਿ ਇਹ ਵੀ ਸੇਖਵਾਂ ਸਾਹਿਬ ਦਾ ਸੁਪਨਾ ਸੀ ਕਿ ਜੇ ਮੈਂ ਕਾਲਜ ਦਿੱਤਾ ਵਾ ਤੇ ਸੜਕ ਵੀ ਅਠਾਰਾਂ ਫੁੱਟ ਹੋਊਗੀ ਤੇ ਤਾਂ ਹੀ ਲੋਕੀ ਪਹੁੰਚ ਸਕਦੇ। ਉਹ ਵੀ ਰੋਡ ਕਾਲਜ ਤੱਕ ਅਠਾਰਾਂ ਫੁੱਟ ਹੋ ਗਈ ਹੈ, ਉਹਦਾ ਵੀ ਕੰਮ ਬੜਾ ਚੰਗੀ ਪੱਧਰ ਤੇ ਚੱਲ ਰਿਹਾ। ਤੇ ਹੁਣ ਬੁੰਨੋਪੁਰ ਚ
ਸਟੇਡੀਅਮ ਜਿਹੜਾ ਵਾ ਨਵਾਂ ਮਨਜ਼ੂਰ ਹੋ ਗਿਆ ਤੁਹਾਡੇ ਲਾਗੇ ਲਾਗੇ ਪਿੰਡਾਂ ਦਾ, ਕਿਉਂਕਿ ਗੁੰਨੂਪੁਰ ਮੇਨ ਵੱਡਾ ਪਿੰਡ ਵਾ, ਉੱਥੇ ਹੁਣ ਖੇਡ ਸਟੇਡੀਅਮ ਮਨਜ਼ੂਰ ਹੋਇਆ ਵਾ। ਤਕਰੀਬਨ ਚਾਲੀ ਪੰਜਾਹ ਲੱਖ ਰੁਪਏ ਦਾ ਲਾ ਕੇ ਵਧੀਆ ਸਟੇਡੀਅਮ ਤਿਆਰ ਹੋਊਗਾ ਔਰ ਦਸਾਂ ਪੰਦਰਾਂ ਪਿੰਡਾਂ ਦੇ ਜਿਹੜੇ ਆਪਣੇ ਸਾਡੇ ਨੌਜਵਾਨ ਨੇ ਉੱਥੇ ਜਾ ਕੇ ਆਪਣੀ ਜਿਹੜੀ ਵੀ ਗੇਮ ਖੇਡਦੇ ਉੱਥੇ ਆਪਣਾ ਕਰ ਸਕਦੇ। ਔਰ ਇਸੇ ਤਰ੍ਹਾਂ ਅਸੀਂ ਪੂਰੇ ਕਾਦੀਆਂ ਹਲਕੇ 'ਚ ਪੱਚੀ ਪਿੰਡ ਆਇਡੈਂਟੀਫਾਈ ਕੀਤੇ ਜਿਹੜੇ ਵੱਡੇ ਪਿੰਡ ਨੇ, ਉੱਥੇ ਤਕਰੀਬਨ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਅਸੀਂ ਲਾ ਕੇ ਸਟੇਡੀਅਮ ਬਣਾ ਰਹੇ ਹਾਂ। ਕਾਹਨੂੰਵਾਨ 'ਚ ਸਟੇਡੀਅਮ ਬਣ ਰਿਹਾ ਤੇ ਚੱਕ ਸ਼ਰੀਫ 'ਚ ਸਟੇਡੀਅਮ ਬਣ ਰਿਹਾ ਤੇ ਗੁੰਨੂਪੁਰ 'ਚ ਸਟੇਡੀਅਮ, ਜਿਹੜੇ ਤੁਹਾਡੇ ਮੇਨ ਵੱਡੇ ਪਿੰਡ ਨੇ। ਇਸੇ ਤਰ੍ਹਾਂ ਭੱਠੀਆਂ 'ਚ ਬਣ ਰਿਹਾ, ਜਿੰਨੇ ਵੀ ਵੱਡੇ ਪਿੰਡ ਨੇ ਸਾਡੇ ਇਲਾਕੇ ਦੇ। ਤੇ ਲਾਧੂਪੁਰ ਵਾਲਿਆਂ ਦੇ ਤੇ ਵੈਸੇ ਡਿਗਰੀ ਕਾਲਜ ਬਣਿਆ, ਸਟੇਡੀਅਮ ਤੇ ਛੋਟੀਆਂ। ਜਦੋਂ ਆਪਣੀ ਸਰਕਾਰ ਆਈ ਆ ਤੁਹਾਡੀ ਆਪ ਪਾਰਟੀ ਦੀ, ਅੱਸੀ ਲੱਖ ਰੁਪਇਆ ਉਹਨੂੰ ਆਪਣਾ ਗ੍ਰਾਂਟ ਦਿੱਤੀ ਆ ਕਾਲਜ ਨੂੰ। ਚਾਰ ਗਰਾਊਂਡਾਂ ਉਹਦੇ ਵਿੱਚ ਬਣ ਗਈਆਂ ਨੇ ਵੱਖਰੀਆਂ ਵੱਖਰੀਆਂ ਖੇਡਾਂ ਦੀ, ਕਿਉਂਕਿ ਉੱਥੇ ਖੁੱਲੀ ਜ਼ਮੀਨ ਹੈ ਕਾਲਜ ਦੀ। ਸੋ ਬਹੁਤ ਵਧੀਆ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ। ਚੇਅਰਮੈਨ ਸਾਹਿਬ ਨੇ ਕਾਫੀ ਡਿਟੇਲ 'ਚ ਤੁਹਾਨੂੰ ਦੱਸ ਦਿੱਤਾ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਬਾਕੀ ਜਿੰਨੀਆਂ ਤੁਹਾਡੀਆਂ ਡਿਮਾਂਡਾਂ ਨੇ, ਕਿਉਂਕਿ ਮੈਂ ਰੋਜ਼ ਹੀ ਪੰਜ ਸੱਤ ਪਿੰਡ ਰੋਜ਼ ਹੀ ਜਾਂਦਾ, ਔਰ ਇਹਨਾਂ ਸੜਕਾਂ ਦੇ ਇੰਨੇ ਰਿਕਾਰਡ ਤੋੜ ਕੰਮ ਹੋਏ ਆ, ਕਿਉਂਕਿ ਲੋੜ ਵੀ ਸੀਗੀ। ਬਾਰਾਂ ਸਾਲ ਤੋਂ ਸੜਕਾਂ ਦੀ ਰਿਪੇਅਰ ਨਹੀਂ ਸੀ ਹੋਈ ਔਰ ਤਕਰੀਬਨ ਸਾਰੀਆਂ ਸਾਡੀਆਂ ਕਾਦੀਆਂ ਹਲਕੇ ਦੀਆਂ ਸੜਕਾਂ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ। ਸੋ ਹੁਣ ਸਾਰੀਆਂ ਸੜਕਾਂ ਅਸੀਂ ਇੱਕ ਇੱਕ ਕਰਕੇ ਬਣਾ ਰਹੇ ਹਾਂ ਔਰ ਤਕਰੀਬਨ ਸੌ ਕਰੋੜ ਤੋਂ ਵੱਧ ਰੁਪਇਆ ਅਸੀਂ ਸੜਕਾਂ ਦੀ ਇਕੱਲੀ ਰਿਪੇਅਰ ਦੇ ਲਈ ਮਨਜ਼ੂਰ ਕਰਵਾ ਦਿੱਤਾ। ਔਰ ਅਗਲਾ ਸਾਡਾ ਹੁਣ ਪ੍ਰੋਗਰਾਮ ਆ, ਸੜਕਾਂ ਤੋਂ ਬਾਅਦ ਅਸੀਂ ਬਿਜਲੀ ਤੇ ਆਉਣ ਲੱਗੇ ਹਾਂ। ਅੱਠ ਕਰੋੜ ਰੁਪਇਆ ਜਿਹੜਾ ਵਾ ਉਹ ਬਿਜਲੀ ਮਹਿਕਮੇ ਦਾ ਮਨਜ਼ੂਰ ਹੋ ਗਿਆ ਵਾ, ਜਿਹਦੇ ਵਿੱਚ ਅਸੀਂ ਨਵੇਂ ਟਰਾਂਸਫਾਰਮਰ ਲਾਉਣੇ ਆ, ਨਵੀਆਂ ਲਾਈਨਾਂ ਪਾਉਣੀਆਂ ਨੇ, ਨਵੀਆਂ ਜਿਹੜੀਆਂ ਨੇ ਆਪਣਾ ਪੋਲ ਵਗੈਰਾ ਲੱਗਣ ਵਾਲੇ, ਝੋਲੇ ਕੱਢਣ ਵਾਲੇ ਬਾਹਰ ਉਹ ਕੱਢਣੇ ਆ। ਸੋ ਮੈਨੂੰ ਦੱਸ ਰਹੇ ਸੀਗੇ ਕਿ ਕੋਈ ਟਰਾਂਸਫਾਰਮਰ ਲੱਗਣਾ, ਉਹ ਵੀ ਮੈਂ ਹੁਣੇ ਐਕਸੀਅਨ ਸਾਹਿਬ ਨੂੰ ਕਹਿ ਕੇ ਉਹ ਵੀ ਲਵਾ ਦਿੰਦੇ ਆ, ਕਿਉਂਕਿ ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਰੋਸ਼ਨ ਪੰਜਾਬ ਮੁਹਿੰਮ ਦੇ ਤਹਿਤ ਪੈਸੇ ਆ ਚੁੱਕੇ ਆ। ਇਸੇ ਤਰ੍ਹਾਂ ਜੇ ਮੁਹੱਲਾ ਕਲੀਨਿਕ ਆਇਆ, ਉਹ ਵੀ ਗੁੰਨੂਪੁਰ ਅਸੀਂ ਸਭ ਤੋਂ ਪਹਿਲਾਂ ਮੁਹੱਲਾ ਕਲੀਨਿਕ ਦਿੱਤਾ। ਹੁਣ ਸਾਡੀ ਤੇ ਕੋਸ਼ਿਸ਼ ਰਹਿੰਦੀ ਆ ਕਿ ਵੱਧ ਤੋਂ ਵੱਧ ਜਿਹੜਾ ਨਾ ਪਿੰਡ ਵਾਲਿਆਂ ਨੂੰ ਆਪਣੇ ਇਲਾਕੇ ਨੂੰ ਸਹੂਲਤ ਜਿਹੜੀ ਆ ਦਿੱਤੀ ਜਾਵੇ। ਸੋ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਗਰਾਂ ਦੇ ਜਿਹੜੇ ਜਿਹੜੇ ਵੀ ਕੰਮ ਹੋਣਗੇ ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਹੁਣ ਮੇਰੀ ਅਗਲੀ ਪਲੈਨਿੰਗ ਆ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਦਾ ਨਾਂ ਲਿਆ ਕਿ ਉਹਨਾਂ ਨੇ ਡਰੇਨਾਂ ਕਢਾਈਆਂ ਸੀ, ਮੇਰੇ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦਾ ਨਾਂ ਲਿਆ ਕਿ ਉਹਨਾਂ ਵੀ ਡਰੇਨਾਂ ਦਾ ਕੰਮ ਕੀਤਾ, ਯਾਦਗਾਰਾਂ ਬਣਾਈਆਂ, ਕਾਲਜ ਬਣਾਏ, ਬਹੁਤ ਕੰਮ ਕੀਤਾ। ਤੁਸੀਂ ਉਹਨਾਂ ਦੀ ਪਛਾਣ ਉਹਨਾਂ ਦੇ ਅਹੁਦਿਆਂ ਕਰਕੇ ਨਹੀਂ ਕਰਵਾਈ ਕਿ ਦਾਦਾ ਜੀ ਐਮਐਲਏ ਰਹੇ ਆ ਜਾਂ ਪਿਤਾ ਜੀ ਹੋਣੀ ਮੰਤਰੀ ਰਹੇ ਆ, ਨਹੀਂ, ਉਹਨਾਂ ਦੇ ਕੰਮ ਕਰਕੇ ਉਹਨਾਂ ਦੀ ਪਛਾਣ ਕਰਾਈ।
ਸੋ ਬੰਦੇ ਦੀ ਪਛਾਣ ਉਹਦੇ ਕੰਮ ਕਰਕੇ ਹੁੰਦੀ ਹੈ, ਉਹਦੇ ਅਹੁਦੇ ਕਰਕੇ ਨਹੀਂ ਹੁੰਦੀ। ਸੋ ਇਸ ਕਰਕੇ ਮੈਂ ਵੀ ਇਸ ਚੀਜ਼ ਤੋਂ ਸਿੱਖਿਆ ਲੈਂਦਾ ਕਿ ਮੈਂ ਵੀ ਵੱਧ ਤੋਂ ਵੱਧ ਕੰਮ ਕਰਾਵਾਂ ਆਪਣੇ ਇਲਾਕੇ ਦੇ। ਸੋ ਹੁਣ ਮੇਰੀ ਅਗਲੀ ਪਲਾਨ ਆ ਕਿ ਜਿੰਨੀਆਂ ਤੁਹਾਡੀਆਂ ਡਰੇਨਾਂ ਨੇ, ਇਹਨਾਂ ਦੀ ਸਫਾਈ ਕਰਾਈ ਜਾਵੇ।
ਬੋਲੇ ਸੋ ਨਿਹਾਲ।
ਇਹਨਾਂ ਨੂੰ ਡੂੰਘੀਆਂ ਕਰਕੇ ਜਿਸ ਤਰ੍ਹਾਂ ਸੇਖਵਾਂ ਸਾਹਿਬ ਕਰਾਉਂਦੇ ਰਹੇ ਆ ਹਮੇਸ਼ਾ, ਜਦੋਂ ਸੇਖਵਾਂ ਸਾਹਿਬ ਸਰਕਾਰ 'ਚ ਹੁੰਦੇ ਸੀ ਉਦੋਂ ਡਰੇਨਾਂ ਦੀ ਸਫਾਈ ਹੁੰਦੀ ਸੀ, ਕਾਂਗਰਸ ਦੇ ਰਾਜ 'ਚ ਡਰੇਨਾਂ ਦੀ ਸਫਾਈ ਤੱਕ ਨਹੀਂ ਹੁੰਦੀ। ਤੇ ਹੁਣ ਵੀ ਪਿਛਲੇ ਸੱਤ ਅੱਠ ਸਾਲ ਤੋਂ ਡਰੇਨਾਂ ਦੀ ਪ੍ਰੋਪਰ ਸਫਾਈ ਨਹੀਂ ਹੋਈ ਆ। ਮੈਂ ਤੁਹਾਡੇ ਪਿੰਡ ਆ ਕੇ ਇੱਥੇ ਕਰਾ ਕੇ ਗਿਆ ਹਾਂ, ਪਰ ਫਿਰ ਵੀ ਜਿੱਦਾਂ ਦਾ ਕੰਮ ਪੂਰਾ ਵੱਡੀ ਮਸ਼ੀਨ ਵਾੜ ਕੇ ਹੋਣਾ ਚਾਹੀਦਾ, ਉਸ ਲੈਵਲ ਦਾ ਕੰਮ ਮੈਂ ਵੀ ਸੰਤੁਸ਼ਟ ਨਹੀਂ ਹੈਗਾ। ਅਗਲੀ ਵਾਰ ਹੁਣ ਅਸੀਂ ਪਲੈਨਿੰਗ ਤਿਆਰ ਕਰਾ ਰਹੇ, ਕਿਉਂਕਿ ਜਿੰਨਾ ਹੁਣ ਨੁਕਸਾਨ ਹੋਇਆ, ਫੰਡ ਵੀ ਵੱਧ ਗਏ ਆ। ਪੂਰੇ ਪੈਸੇ ਭਾਵੇਂ ਸੀਐਮ ਸਾਹਿਬ ਤੋਂ ਮੈਨੂੰ ਲਿਆਉਣੇ ਪੈਣ, ਪੂਰੇ ਪੈਸੇ ਲਿਆ ਕੇ ਇੱਕ ਇੱਕ ਡਰੇਨ ਦੀ ਸਫਾਈ ਕਰਾਵਾਂਗੇ, ਉਹਨੂੰ ਡੂੰਘੀਆਂ ਕਰਾਂਗੇ। ਜੇ ਹੋਰ ਡਰੇਨਾਂ ਕੱਢਣ ਦੀ ਲੋੜ ਪਈ, ਉਹ ਵੀ ਕੱਢਾਂਗੇ, ਤਾਂ ਕਿ ਜਿਹੜੇ ਹਜ਼ਾਰਾਂ ਏਕੜ ਜ਼ਮੀਨ ਮੇਰੇ ਵੱਡੇ ਵਡੇਰਿਆਂ ਨੇ ਆਬਾਦ ਕੀਤੀ ਆ, ਉਹ ਦੁਬਾਰਾ ਫੇਰ ਜਿਹੜੀ ਆ ਸੇਮ ਦੀ ਸਮੱਸਿਆ ਨਾ ਆ ਕੇ ਤੇ ਫੇਰ ਨਾ ਉਹ ਕੰਮ ਹੋ ਜਾਏ ਜਿੱਥੋਂ ਸ਼ੁਰੂ ਕੀਤਾ। ਸੋ ਮੈਂ ਮੈਨੂੰ ਉਹ ਵੀ ਇੱਕ ਮੇਰੇ ਮਨ 'ਚ ਦਰਦ ਆ, ਕਿਉਂਕਿ ਵਿਰਾਸਤ ਆ ਇਹ ਗੱਲ ਕਿ ਉਹਨਾਂ ਆਬਾਦ ਕੀਤੀ ਪੈਂਤੀ ਹਜ਼ਾਰ ਏਕੜ ਜ਼ਮੀਨ ਉਦੋਂ ਆਬਾਦ ਹੋਈ ਸੀ, ਔਰ ਕੱਲੇ ਕਾਹਨੂੰਵਾਨ ਹਲਕੇ ਦੀ ਨਹੀਂ ਸੀ ਹੋਈ, ਕਾਹਨੂੰਵਾਨ ਹਲਕੇ ਦੀ, ਦੀਨਾਨਗਰ ਹਲਕੇ ਦੀ, ਗੁਰਦਾਸਪੁਰ ਹਲਕੇ ਦੀ, ਸ਼੍ਰੀ ਹਰਗੋਬਿੰਦਪੁਰ ਹਲਕੇ ਦੀ, ਚਾਰ ਹਲਕੇ ਵਿਧਾਨ ਸਭਾ ਦੀ ਜ਼ਮੀਨ ਆਬਾਦ ਹੋਈ ਸੀ। ਸੋ ਇਸ ਕਰਕੇ ਮੈਨੂੰ ਇਹ ਵੀ ਆ ਕਿ ਮੈਂ ਆਪਣੀ ਵਿਰਾਸਤ ਵੀ ਸਾਂਭਣੀ ਆ, ਜੋ ਚੰਗੇ ਕੰਮ ਮੇਰੇ ਵੱਡੇ ਵਡੇਰਿਆਂ ਨੇ ਕੀਤੇ ਆ ਉਹਨਾਂ ਨੂੰ ਮੇਨਟੇਨ ਕਰਨਾ, ਉਹਨਾਂ ਨੂੰ ਅੱਗੇ ਵਧਾਉਣਾ। ਸੋ ਇਸ ਕਰਕੇ ਇਹਦੇ ਤੇ ਵੀ ਮੇਰਾ ਜਿਹੜਾ ਪਲੈਨਿੰਗ ਆ ਉਹ ਚੱਲ ਰਹੀ ਆ। ਔਰ ਬਾਕੀ ਜਿਹੜੀ ਵੱਡੀ ਗੱਲ ਆ, ਖਾਸ ਕਰਕੇ ਸਾਡੇ ਗਰੀਬ ਤਬਕੇ ਦੇ ਲਈ, ਕਿ ਸਾਡੇ ਬੇਸ਼ੱਕ ਪਾਣੀ ਨਹੀਂ ਇੰਨਾ ਆਇਆ, ਪਰ ਗਰੀਬ ਤੋਂ ਬਾਰਿਸ਼ ਇੰਨੀ ਹੋਈ ਆ ਕਿ ਗਰੀਬਾਂ ਦੇ ਘਰ ਡਿੱਗ ਗਏ ਆ। ਔਰ ਕਈ ਗਰੀਬ ਵਿਚਾਰੇ ਕੋਈ ਜੰਜ ਘਰ 'ਚ ਰਹਿ ਰਿਹਾ, ਕੋਈ ਕੋਈ ਚਰਚ 'ਚ ਰਹਿ ਰਿਹਾ, ਬਹੁਤ ਖਸਤਾ ਹਾਲਤ ਹੈ। ਮੈਂ ਰੋਜ਼ ਹੀ ਪੰਜ ਸੱਤ ਪਿੰਡ ਜਾ ਕੇ ਆਉਂਦਾ, ਔਰ ਬੀਬੀਆਂ ਵਿਚਾਰੀਆਂ ਜਿੱਦਾਂ ਰੋਂਦੀਆਂ ਨੇ, ਉਹਨਾਂ ਦਾ ਵੇਖਿਆ ਨਹੀਂ ਜਾਂਦਾ ਜੋ ਗਰੀਬਾਂ ਦੇ ਹਾਲਾਤ ਇਸ ਵੇਲੇ ਬਣੇ ਆ। ਸੋ ਮੈਂ ਉਹ ਸਾਰਾ ਪ੍ਰੋਜੈਕਟ ਜਿਹੜਾ ਸੀਐਮ ਸਾਹਿਬ ਕੋਲ ਲੈ ਕੇ ਜਾ ਰਿਹਾ। ਸਾਰੀਆਂ ਤੁਹਾਡੀਆਂ ਗਿਣਤੀਆਂ ਮਿੱਤੀਆਂ ਹੋ ਚੁੱਕੀਆਂ ਲਗਭਗ। ਕਿਉਂ ਸਰਪੰਚ ਸਾਹਿਬ, ਤੁਹਾਡੇ ਹੋ ਗਈਆਂ ਨਾ?
ਹਾਂਜੀ, ਹੋ ਗਿਆ, ਹੋ ਗਿਆ।
ਤੁਹਾਡੇ ਹੋ ਗਈਆਂ, ਤੁਹਾਡੇ ਸਾਰਿਆਂ ਦੇ ਹੋ ਗਈਆਂ, ਸਾਰਿਆਂ ਦੇ ਗਿਣਤੀਆਂ ਮਿੱਤੀਆਂ ਹੋ ਗਈਆਂ ਨੇ। ਹੁਣ ਗ੍ਰਾਂਟ ਪਾਉਣੀ, ਮੈਂ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਜਿਹੜੀ ਤੁਸੀਂ ਪ੍ਰਪੋਜ਼ਲ ਸੀਐਮ ਹਾਊਸ ਭੇਜੀ ਉਹ ਮੈਨੂੰ ਵੀ ਦਿਓ, ਮੈਂ ਪਰਸਨਲੀ ਸੀਐਮ ਸਾਹਿਬ ਕੋਲ ਜਾਵਾਂਗਾ ਕਿ ਠੀਕ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਹੜ੍ਹਾਂ ਵਾਲੇ ਇਲਾਕੇ, ਜਿਹੜਾ ਬਾਬਾ ਨਾਨਕ ਦਾ ਦੀਨਾ ਨਗਰ ਆ, ਚਲੋ ਅਸੀਂ ਮੰਨਦੇ ਉਹਨਾਂ ਨੂੰ ਵੱਧ ਲੋੜ ਆ, ਪਰ ਜਿਹੜੇ ਸਾਡੇ ਵੀ ਪਿੰਡਾਂ ਦੇ ਦੋ ਦੋ ਚਾਰ ਚਾਰ ਪੰਜ ਪੰਜ ਕੋਠੇ ਡਿੱਗੇ, ਉਹਨਾਂ ਨੂੰ ਵੀ ਤਾਂ ਲੋੜ ਆ।
ਸੋ ਉਹਨਾਂ ਦੀ ਵੀ ਭਾਵੇਂ ਥੋੜੀ ਗ੍ਰਾਂਟ, ਇੱਧਰ ਵੀ ਗ੍ਰਾਂਟ ਜ਼ਰੂਰ ਪਾਓ। ਸੋ ਇਸ ਕਰਕੇ ਮੈਂ ਹੁਣ ਸੀਐਮ ਸਾਹਿਬ ਨੂੰ ਜਿਹੜਾ ਜਲਦੀ ਮਿਲ ਕੇ ਤੇ ਤੁਹਾਡੇ ਕੱਚੇ ਕੋਠਿਆਂ ਦੀ ਗ੍ਰਾਂਟ ਜਿਹੜੀ ਆ ਉਹ ਜਲਦੀ ਪਵਾਵਾਂਗਾ, ਤਾਂ ਕਿ ਗਰੀਬਾਂ ਨੂੰ ਜਿਹੜਾ ਨਾ ਇਹ ਸਭ ਤੋਂ ਪੁੰਨ ਵਾਲਾ ਕੰਮ ਆ, ਕਿਉਂਕਿ ਇੱਕ ਗਰੀਬ ਦੀ ਮਦਦ ਕਰਨੀ ਜਿਹੜੀ ਆ ਉਹ ਕੀ ਕਹਿੰਦੇ ਆ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੈ। ਸਾਨੂੰ ਤਾਂ ਸਿੱਖੀ 'ਚ ਇਹ ਸਿਧਾਂਤ ਹੈਗਾ ਕਿ ਗਰੀਬ ਦੀ ਹਮੇਸ਼ਾ ਮਦਦ ਕਰੋ। ਜੇ ਤੁਹਾਡੇ ਕੋਲ ਚਾਰ ਪੈਸੇ ਵਾਧਾ ਤੇ ਗਰੀਬ ਨੂੰ ਦੇ ਦਿਓ, ਉਹਦੀ ਮਦਦ ਕਰ ਦਿਓ। ਸੋ ਇਸ ਕਰਕੇ ਮੇਰੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਕੋਠੇ ਜਿਹੜੇ ਆਪਾਂ ਪਵਾ ਕੇ ਤੇ ਗਰੀਬਾਂ ਦੀਆਂ ਛੱਤਾਂ ਪਵਾ ਕੇ ਦਈਏ, ਉਹਨਾਂ ਦਾ ਰਹਿਣ ਬਸੇਰਾ ਬਣੇ, ਉਹਨਾਂ ਦੇ ਬੱਚਿਆਂ ਨੂੰ ਚੰਗੀ ਤਾਲੀਮ ਪੜ੍ਹਾਈ ਮਿਲੇ, ਬਜ਼ੁਰਗਾਂ ਨੂੰ ਚੰਗਾ ਇਲਾਜ ਮਿਲੇ, ਇੱਕ ਚੰਗਾ ਸਮਾਜ ਆਪਾਂ ਸਿਰਜੀਏ। ਕਿ ਸਮਾਜ ਨੂੰ ਹੀ ਤਾਂ ਹੀ ਆਪਣਾ ਕਵਾਂਗੇ ਕਿ ਅੱਜ ਤਰੱਕੀ ਹੋਈ ਹੈ ਜੇ ਹਰ ਵਰਗ ਦੀ ਤਰੱਕੀ ਹੋਊ। ਜੇ ਚੰਦ ਬੰਦਿਆਂ ਦੀ ਤਰੱਕੀ ਹੋਊਗੀ ਤਾਂ ਉਹਨੂੰ ਅਸੀਂ ਸਮਾਜ ਦੀ ਤਰੱਕੀ ਨਹੀਂ ਕਹਿ ਸਕਦੇ। ਉਦੋਂ ਤਰੱਕੀ ਹੋਊਗੀ, ਮੈਨੂੰ ਉਦੋਂ ਮੇਰੀ ਰੂਹ ਨੂੰ ਸ਼ਾਂਤੀ ਮਿਲੂਗੀ ਜਿੱਦਾਂ ਹਰ ਗਰੀਬ ਨੂੰ ਚੰਗਾ ਘਰ ਮਿਲੂਗਾ, ਗਰੀਬ ਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲੂਗੀ, ਬਜ਼ੁਰਗਾਂ ਨੂੰ ਸਾਡਿਆਂ ਨੂੰ ਚੰਗਾ ਇਲਾਜ ਮਿਲੂਗਾ। ਫਿਰ ਤਰੱਕੀ ਹੋ ਸਕਦੀ ਹੈ, ਚੰਗੀਆਂ ਸੜਕਾਂ ਹੋਣਗੀਆਂ, ਬਿਜਲੀ ਦਾ ਪ੍ਰਬੰਧ ਹੋਊਗਾ, ਫਿਰ ਅਸੀਂ ਜਿਹੜਾ ਵਾ ਕਹਿ ਸਕਦੇ ਹਾਂ ਕਿ ਅਸੀਂ ਵਿਕਸਿਤ ਹੋ ਗਏ। ਸੋ ਇਸ ਕਰਕੇ ਮੇਰਾ ਤਾਂ ਇਹ ਸੁਪਨਾ ਹੈ ਕਿ ਵਧੀਆ ਹਲਕੇ ਦੀ ਡਿਵੈਲਪਮੈਂਟ ਕਰੀਏ ਔਰ ਵਧੀਆ ਢੰਗ ਨਾਲ ਵਿਕਾਸ ਕੀਤਾ ਜਾਵੇ। ਬਾਕੀ ਜਿਹੜੀਆਂ ਤੁਹਾਡੀਆਂ ਪਿੰਡ ਵਾਸੀਆਂ ਗੱਲਾਂ ਨੇ, ਕੋਈ ਗਲੀਆਂ ਨਾਲੀਆਂ ਬਣਨ ਵਾਲੀਆਂ, ਉਹ ਵੀ ਹੌਲੀ ਹੌਲੀ ਪੈਸੇ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਤੁਹਾਨੂੰ ਪਾਤੇ ਆ। ਮੇਰੀ ਤਾਂ ਮਨਸ਼ਾ ਸੀ ਵੱਧ ਪਾਉਣ ਦੀ, ਪਰ ਮਜਬੂਰੀ ਬਣ ਗਈ ਕਿਉਂਕਿ ਡੇਰਾ ਬਾਬਾ ਨਾਨਕ 'ਚ ਬਹੁਤ ਨੁਕਸਾਨ ਹੋ ਗਿਆ, ਦੀਨਾ ਨਗਰ 'ਚ ਬੜਾ ਹੋ ਗਿਆ, ਉਧਰ ਅੱਗੇ ਅਜਨਾਲੇ 'ਚ ਬੜਾ ਹੋ ਗਿਆ। ਸੋ ਸਾਡਾ ਵੀ ਫਰਜ਼ ਬਣਦਾ ਕਿ ਜੇ ਕਿਤੇ ਨੁਕਸਾਨ ਹੋਇਆ ਤਾਂ ਅਸੀਂ ਮਦਦ ਕਰੀਏ, ਅਸੀਂ ਸਾਰਾ ਆਪਣੇ ਆਪ ਨੂੰ ਨਾ ਲੈ ਜਾਈਏ। ਸੋ ਮੈਂ ਤੇ ਆਪ ਸੀਐਮ ਸਾਹਿਬ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਗਲੀਆਂ ਭਾਵੇਂ ਥੋੜ੍ਹੀਆਂ ਸਾਡੀਆਂ ਲੇਟ ਬਣ ਜਾਣ ਜਾਂ ਥੋੜ੍ਹੀਆਂ ਬਣ ਜਾਣ, ਪਰ ਜਿਹੜੇ ਲੋਕੀ ਜਿਹੜੇ ਆ ਉਹਨਾਂ ਦਾ ਆਸਰਾ ਆਪਾਂ ਕਰੀਏ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਇਨਸਾਨੀਅਤ ਵੀ ਇਹੀ ਕਹਿੰਦੀ ਆ। ਸੋ ਉਧਰ ਬਾਕੀ ਗਲੀਆਂ ਨਾਲੀਆਂ ਆਪਾਂ ਫੇਰ ਬਣਾ ਲਾਂਗੇ। ਕੋਠੇ ਮੈਂ ਜ਼ਰੂਰ ਕਵਾਂਗਾ ਕਿ ਇਹ ਜ਼ਰੂਰੀ ਆ, ਇਹ ਪਹਿਲੋਂ ਪਵਾ ਲਈਏ। ਬਾਕੀ ਜਿਹੜੇ ਰੂਟੀਨ ਦੇ ਕੰਮ ਉਹ ਥੋੜਾ ਭਾਵੇਂ ਲੇਟ ਵੀ ਹੋ ਜਾਣ, ਕੋਈ ਗੱਲ ਨਹੀਂ, ਕਿਉਂਕਿ ਕੁਦਰਤੀ ਕਰੋਪੀ ਹੋਈ ਆ, ਸੋ ਉਸੇ ਹਿਸਾਬ ਨਾਲ ਸਾਨੂੰ ਮੈਂਟਲੀ ਵੀ ਪ੍ਰਿਪੇਅਰ ਹੋ ਕੇ ਚੱਲਣਾ ਚਾਹੀਦਾ ਵਾ। ਸੋ ਇਸ ਕਰਕੇ ਸਾਰੇ ਕੰਮ ਤੁਹਾਡੇ ਅਸੀਂ ਕਰਾਵਾਂਗੇ। ਜਿਹੜੀਆਂ ਕੋਈ ਸੜਕਾਂ ਨਵੀਆਂ ਲਿੰਕ ਰਲਾਉਣ ਵਾਲੀਆਂ ਨੇ,
ਬੜੀਆਂ ਵਾਲੇ ਟੋਟੇ ਦਾ ਕਹਿ ਜਰਾ ਬਹੂਰੀਆਂ ਵਿੱਚ,
ਹਾਂ, ਇੱਕ ਇਹਨਾਂ ਨੇ ਜਿਹੜਾ ਟੋਟਾ, ਕਿੰਨਾ ਦਾ ਟੋਟਾ?
ਉਹ ਦੋ ਸੌ ਮੀਟਰ ਸਾਰਾ।
ਦੋ ਸੌ ਮੀਟਰ। ਜੀ ਸਾਹਿਬ ਇੱਕ ਨੋਟ ਕਰ ਲਿਓ, ਬਹੂਰੀਆਂ ਗੁੱਜਰਾਂ ਦਾ ਦੋ ਸੌ ਮੀਟਰ ਦਾ ਟੋਟਾ ਵਾ। ਹਾਂ, ਇਹ ਨੋਟ ਕਰ ਲਓ।
ਹਾਂ, ਬੜੀਆਂ ਵੇਖਿਆ ਜੀ, ਵੇਖਿਆ ਸਾਰਾ।
ਮੜੀਆਂ ਨੂੰ ਜਾਂਦਾ ਵਾ। ਵੇਖਿਆ ਤੁਸੀਂ ਕਿੰਨੇ ਕੁ ਦਾ ਐਸਟੀਮੇਟ?
ਸਰ ਅਪਰੋਕਸ ਪੰਜ ਛੇ ਲੱਖ ਰੁਪਏ ਦਾ ਕੰਮ ਹੈਗਾ।
ਠੀਕ ਹੈ, ਕੋਈ ਨਹੀਂ, ਸੌ ਕਰੋੜ ਦੇ ਕੰਮ ਹੋਣ ਆ, ਕਰ ਦਿਓ, ਕਰਾਵਾਂਗੇ ਜੀ, ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ।
ਅਸੀਂ ਕਿਹੜਾ ਕੋਈ ਸਕੂਲਾਂ 'ਚ ਪੇਂਟ ਸ਼ੇਂਟ ਹੋਏ ਐਨ ਵਧੀਆ ਬਣੇ ਆ। ਇਹ ਪਤਾ ਨਹੀਂ ਕਿਹੜਾ ਦੀਵੇ ਥੱਲੇ ਹਨੇਰੇ ਵਾਲਾ ਕੰਮ ਹੋ ਗਿਆ।
ਹਾਂ ਜੀ, ਇੱਧਰ ਹੋਇਆ,
ਕਿਹੜਾ
ਇੱਧਰ ਹੋਇਆ ਡਾਕਟਰ ਸਾਹਿਬ ਬੀ ਐਸ ਐਨ ਐਲ।
ਸਕੂਲ ਦਾ ਇੱਕ ਤੇ ਆ ਪੇਂਟ ਸ਼ੀਟ ਵਧੀਆ ਸਾਰਾ ਕਰਵਾ ਦਿੰਦੇ ਆ। ਆਹ ਪੰਘੂੜੇ ਵਗੈਰਾ ਰਿਪੇਅਰ ਉਹ ਕਰਾ ਕੇ, ਇਹਨਾਂ ਦਾ ਪੇਂਟ ਸ਼ੀਟ ਕਰਾ ਕੇ ਜਿਹੜੀ ਤੁਹਾਡੀ ਸਟੇਜ ਆ ਵਧੀਆ ਕਰਾ ਦਿੰਦੇ। ਦੋ ਚਾਰ ਲੱਖ ਰੁਪਇਆ ਮੈਂ ਬੀਡੀਓ ਸਾਹਿਬ ਨੂੰ ਕਹਿ ਕੇ ਪਵਾ ਦਿੰਦਾ, ਕੋਈ ਗੱਲ
ਇੱਕ ਸਾਰਾ ਜਾਗੋਵਾਲ ਸਕੂਲ ਦੀ ਜਿਹੜੀ ਆ ਕਿੱਥੋਂ ਜਾਂਦੀ ਆ ਅੱਗੋਂ ਕਿਸ਼ਨਪੁਰ ਦੀ ਸੜਕ ਜਿਹੜੀ।
ਜਾਗੋਵਾਲ ਦਾ ਵੀ ਵੇਖੋ ਜੀ ਲਾਗੇ।
ਹਾਂਜੀ,
ਆ ਜਾਗੋਵਾਲ ਦੀ ਸੜਕ ਜਿਹੜੀ ਕਿਸ਼ਨਪੁਰ ਨੂੰ ਜਾਂਦੀ ਆ, ਉੱਥੇ ਮੇਰਾ ਪਾਣੀ ਖਲੋਤਾ ਹੁੰਦਾ ਜਾਗੋ ਦੇ ਅੱਡੇ ਵਿੱਚ ਹੀ ਆ ਡਾਕਟਰ ਸਾਹਿਬ।
ਇਹ ਤਾਂ ਹੋ ਗਈ ਆ, ਉਹ ਤੇ ਹੋ ਗਈ ਆ ਹੁਣ ਅਠਾਰਾਂ ਕੋਈ ਲੰਘੇ ਅੱਗੇ ਜਿਹੜੀ ਭਾਜੀ
ਜਿਹੜੀ ਤੁਸੀਂ ਸਰ ਕਹਿ ਰਹੇ ਹੋ ਅਠਾਰਾਂ ਫੁੱਟ ਪਾਸ ਹੋ ਗਈ ਜਾਗੋਵਾਲ ਤੋਂ ਕਿਸ਼ਨਪੁਰ ਤੱਕ ਜਿਹੜੀ ਤੁਸੀਂ ਨੂੰ ਲੱਗਦੀ, ਉਹ ਅਠਾਰਾਂ ਫੁੱਟ ਪਾਸ ਹੋ ਗਈ, ਉਹ ਟੈਂਡਰ
ਸਾਰਾ ਕਰਦੇ ਉਹਨਾਂ ਵੇਖਣੀ ਕਿ
ਉੱਥੇ ਵੀ ਨੀਂਹ ਪੱਥਰ ਰੱਖੋ ਤਾਂ ਹੀ ਪਤਾ ਲੱਗੇ ਉਹ ਪਾਸ ਤੇ ਹੋ ਗਈ ਬੜੇ।
ਲੱਗ ਜਾਣੇ ਆ। ਉਹ ਪਾਸ ਹੋ ਗਈ ਜਨਾਬ, ਟੈਂਡਰ ਜਿੱਦਣ ਅਲਾਟ ਹੁੰਦੇ ਆ ਆਪਾਂ ਨੀਂਹ ਪੱਥਰ ਵੀ ਰੱਖਾਂਗੇ, ਤੁਸੀਂ ਚਿੰਤਾ ਨਾ ਕਰੋ।
ਸਾਹਿਬ ਰੋਜ਼ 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 ਹੈ
ਪਰ ਮੈਂ ਇੱਕ ਗੱਲ ਤੁਹਾਨੂੰ ਅੱਜ ਯਕੀਨ ਦਵਾਦਾ ਕਿ ਵਿਧਾਨ ਸਭਾ ਬੇਨਤੀ ਮੇਰੀ ਬੇਨਤੀ ਸੁਣ ਲਓ
ਆ ਗਿਆ ਲੈ ਜਾਓ, ਇੱਕ ਮਿੰਟ ਸੁਣੋ ਉਹਨਾਂ ਦੀ।
ਇੱਕ ਮਿੰਟ ਬਾਅਦ ਚ ਰੱਖੀ ਆਪਣੀ।
ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ 'ਚ ਮਾਰਕੀਟ ਕਮੇਟੀ ਕਾਹਨੂੰਵਾਨ 'ਚ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਕੱਚੀ ਹੋਊਗੀ, ਜਿਹੜੀ ਰਿਪੇਅਰ ਨਹੀਂ ਹੋਊਗੀ।
ਬੋਲੇ ਸੋ ਨਿਹਾਲ।
ਸਾਰੀਆਂ ਸੜਕਾਂ ਦੀ ਇੱਕ ਇੱਕ ਕਰਕੇ ਰਿਪੇਅਰ ਕਰਾ ਕੇ ਦੇਵਾਂਗੇ। ਕੱਲੀਆਂ ਰਿਪੇਅਰ ਨਹੀਂ, ਚੌੜੀਆਂ ਕਰਾਂਗੇ ਜਿੱਥੇ ਜਿੱਥੇ, ਜਿੱਦਾਂ ਤੁਹਾਡੇ ਪਿੰਡ ਦੀ ਚੌੜੀ ਕੀਤੀ ਆ, ਇਹਨਾਂ ਦੀ ਚੇਅਰਮੈਨ ਸਾਹਿਬ ਦੀ ਕੀਤੀ ਆ, ਚੇਅਰਮੈਨਾਂ ਦਾ ਜ਼ੋਰ ਵੱਧ ਚੱਲ ਜਾਂਦਾ। ਤੇ ਲਾਧੂਪੁਰ ਵੀ ਚੌੜੀ ਅਠਾਰਾਂ ਫੁੱਟ ਹੋ ਗਈ ਆ, ਇਹ ਤਾਂ ਜਾਗੋਵਾਲ ਗੇਟ ਵੀ ਅਠਾਰਾਂ ਫੁੱਟ ਹੋ ਗਈ, ਚੇਅਰਮੈਨਾਂ ਦਾ ਜ਼ੋਰ ਵੱਧ ਚੱਲ ਜਾਂਦਾ।
ਇਹ ਲਾਧੂਪੁਰ ਹੀ ਸਾਰਾ ਕੁਝ ਦੇਈ ਜਾਂਦੇ ਹੋ, ਮੰਡੀਆਂ ਵੀ ਲਾਧੂਪੁਰ, ਸਾਰਾ ਕੁਝ ਲਾਧੂਪੁਰ ਹੀ।
ਫਿਰ ਹੋਰ ਤੁਸੀਂ ਹੁਕਮ ਕਰੋ।
ਤੁਸੀਂ ਵੀ ਹੈਂ?
ਤੁਹਾਡੇ ਪਿੰਡ ਦੀਆਂ ਕਿੰਨੀਆਂ ਬਣਾਤੀਆਂ ਸੜਕਾਂ, ਅਠਾਰਾਂ ਫੁੱਟ ਬਣਾਤੀ, ਆਹ ਹੁਣ ਰਿਪੇਅਰ ਕਰਤੀ। ਮੈਨੂੰ ਤਾਂ ਹੁੰਦਾ ਕਿ ਕੰਮ ਮੇਰੇ ਕੋਲ ਲੈ ਲਓ, ਵੱਧ ਤੋਂ ਵੱਧ ਲੈ ਲਓ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਦਿੱਤੇ ਸਮੇਂ ਨੂੰ ਮੈਂ ਥੋੜਾ ਲੇਟ ਹੋਇਆ ਕਿਉਂਕਿ ਮੰਡੀਆਂ ਵੀ ਰਾਹ 'ਚ ਹੀ ਚੈੱਕ ਕਰ ਨਾਲੋਂ ਨਾਲ ਹੀ ਕਰੀ ਜਾ ਰਹੇ ਆ। ਇੱਕ ਅਜੇ ਹੋਰ ਗੁੰਨੂਪੁਰ ਵੀ ਜਾਣਾ, ਉੱਥੇ ਵੀ ਵੇਟ ਹੋ ਰਹੀ ਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਦਾ, ਭੂਰੀਆਂ ਵਾਲੇ ਸਰਪੰਚ ਸਾਹਿਬ, ਸਾਡੇ ਸਾਰੇ ਮੈਂਬਰ ਸਾਹਿਬ, ਸਾਰੀ ਸਾਡੀ ਆਪ ਪਾਰਟੀ ਦੀ ਟੀਮ ਦਾ ਔਰ ਸਾਰੀ ਜਿੰਨੇ ਅੱਜ ਹਾਜ਼ਰੀਨ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ, ਵੱਡੀ ਗੱਲ ਹੈ, ਮੈਂ ਤੰਬੂ ਲਾ ਕੇ।